ਜਦੋਂ ਬਚਪਨ ਦੇ ਵਿੱਚ ਤੁਸੀਂ ਦੇਖਦੇ ਸੀਗੇ, ਉਦੋਂ ਸੁਪਨਾ ਕੀ ਸੀਗਾ ਸ਼ਹਿਨਾਜ਼ ਦਾ? ਲੋਕ ਕਹਿੰਦੇ ਨੇ ਇੰਡਸਟਰੀ ਜਿਹੜੀ ਹੈਗੀ ਉਹ ਡਿਪਰੈਸ਼ਨ ਦਾ ਘਰ ਹੈ।
ਤੁਸੀਂ ਅਕਸਰ ਵੇਖਿਆ ਹੋਣਾ ਕਿ ਉਹਨੇ ਆਤਮ ਹੱਤਿਆ ਕਰ ਲਈ, ਉਹਨੇ ਉਹ ਕਰ ਲਿਆ, ਉਹਦੇ ਵਿੱਚ ਕੀ ਆ, ਕੋਈ ਨਸ਼ਿਆਂ 'ਚ ਚਲ ਜਾਂਦੇ ਆ। ਕਈ ਜਿਹੜੇ ਆ ਕਿ 2-2 3-3 ਸਾਲ ਬਾਅਦ ਡਿਪਰੈਸ਼ਨ ਤੋਂ ਬਾਹਰ ਆਏ, ਫਿਰ ਉਹਨਾਂ ਨੇ ਕੰਮ ਸ਼ੁਰੂ ਕੀਤਾ।
ਸ਼ਹਿਨਾਜ਼ ਦਾ ਸੁਭਾਅ ਜਿਹੜਾ ਕਿੱਥੇ ਗਿਆ? ਗੁੱਸੇ ਵੀ ਆ ਜਾਂਦੇ ਹੁੰਦੇ ਸੀਗੇ ਕਿ ਮੈਂ ਕਹਿਣਾ ਮੈਂ ਪੰਜਾਬ ਦੀ ਜੱਟੀ ਹਾਂ, ਮੈਂ ਸ਼ੇਰਨੀ ਹਾਂ। ਸੁਭਾਅ ਕਿਹਦੇ ਤੇ ਗਿਆ? ਉਹ ਮਦਰ ਤੇ ਗਏ ਨੇ, ਤੁਹਾਡੇ ਤੇ ਗਏ ਨੇ, ਜਿਹੜਾ ਇੰਨਾ ਉਹਨਾਂ ਦਾ ਕਹੀਏ ਮਤਲਬ ਅੜੀਅਲ ਸੁਭਾਅ ਇੱਕ ਤਰੀਕੇ ਦਾ?
ਨਹੀਂ, ਉਹਦਾ ਸੁਭਾਅ ਮੇਰੇ ਤੇ ਹੀ ਹੈ।
ਦਿਲ ਕਿੱਥੇ ਲੱਗਦਾ ਹੈ, ਬੰਬੇ ਦੀ ਇੰਡਸਟਰੀ ਦੇ ਵਿੱਚ ਜਿੱਥੇ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ, ਕਿ ਆਪਣੇ ਪੰਜਾਬ ਦੀ ਮਿੱਟੀ ਜਾ ਕੇ ਵੱਖਰਾ ਸਕੂਨ ਮਿਲਦਾ?
ਉਹ ਇਸ ਤਰ੍ਹਾਂ ਬੈਠੀ ਹੁੰਦੀ ਹੈ ਕਿ ਜਿਵੇਂ ਡੇਰੇ ਵਾਲੇ ਬਾਬਾ ਜੀ ਨੇ ਲੰਘਣਾ ਹੋਵੇ ਤੇ ਸੰਗਤ ਬੈਠੀ ਹੁੰਦੀ ਹੈ ਨਾ ਆਪਣੇ ਸੜਕਾਂ ਦੇ ਉੱਤੇ।
ਇੱਕ ਸਮਾਂ ਅਜਿਹਾ ਆਇਆ ਕਿ ਸ਼ਹਿਨਾਜ਼ ਦੀ ਪਪੂਲੈਰਿਟੀ ਇੰਨੀ ਵੱਧ ਗਈ, ਲੋਕ ਕਹਿਣਾ ਸ਼ੁਰੂ ਹੋ ਗਏ ਸ਼ਹਿਨਾਜ਼ ਦੇ ਪਾਪਾ, ਇੱਕ ਟਾਈਮ ਤੇ ਕਹਿੰਦੇ ਹੋਣਗੇ ਕਿ ਸੰਤੋਖ ਭਾਜੀ ਦੀ ਡਾਟਰ ਹੈ। ਹੁਣ ਉਹਨਾਂ ਦੇ ਨਾਮ ਦੇ ਨਾਲ ਤੁਹਾਨੂੰ ਜਾਣਿਆ ਜਾਂਦਾ ਹੈ।
ਪਹਿਲਾਂ ਆਪਣਾ ਨਾਂ ਸੀ, ਕੁਝ ਲੋਕ ਮੈਨੂੰ ਸੁੱਖ ਪ੍ਰਧਾਨ ਦੇ ਨਾਂ ਤੋਂ ਜਾਣਦੇ ਸੀ, ਕਾਫੀ ਮੇਰਾ ਨਾਂ ਸੀ ਹਲਕੇ ਦੇ ਵਿੱਚ। ਲੇਕਿਨ ਹੁਣ ਕਿਤੇ ਵੀ ਮੈਂ ਜਾਂਦਾ ਵਾਂ ਤੇ ਇਹੀ ਗੱਲ ਹੁੰਦੀ ਹੈ ਕਿ ਉਹ ਸ਼ਹਿਨਾਜ਼ ਦਾ ਫਾਦਰ ਆ। ਦੇਖੋ, ਬੜੇ ਲੋਕ ਗਏ ਆ ਇੱਥੋਂ, ਹੋਰ ਵੀ ਪੰਜਾਬ ਦੇ ਦੋ ਤਿੰਨ ਗਏ ਸੀ ਆਰਟਿਸਟ, ਮੈਂ ਨਾਂ ਨਹੀਂ ਲੈਂਦਾ ਉਹਨਾਂ ਦਾ, ਉਹ ਗਏ ਸੀ ਲੇਕਿਨ ਉੱਥੇ ਮਹੀਨਾ ਮਹੀਨਾ ਨਹੀਂ ਟਿਕ ਸਕੇ।
ਜਦੋਂ ਬਚਪਨ ਦੇ ਵਿੱਚ ਤੁਸੀਂ ਦੇਖਦੇ ਸੀਗੇ, ਉਦੋਂ ਸੁਪਨਾ ਕੀ ਸੀਗਾ ਸ਼ਹਿਨਾਜ਼ ਦਾ? ਜਦੋਂ ਹੁਣ ਇੰਨਾ ਵੱਡਾ ਨਾਮ ਬਣ ਗਿਆ ਨੇ, ਉਹ ਖੁਸ਼ ਨੇ, ਸੈਟੀਸਫਾਈ ਨੇ? ਕਿਉਂਕਿ ਲੋਕ ਕਹਿੰਦੇ ਨੇ ਇੰਡਸਟਰੀ ਜਿਹੜੀ ਹੈਗੀ ਉਹ ਡਿਪਰੈਸ਼ਨ ਦਾ ਘਰ ਹੈ, ਇੱਥੇ ਜਿਹੜੀ ਬਾਹਰੀ ਚਿਹਰਾ ਦਿਖਾਉਂਦੇ ਆ ਉਹ ਅੰਦਰਲੇ ਚਿਹਰੇ ਤੋਂ ਬੜਾ ਵੱਖਰਾ ਹੁੰਦਾ, ਇੱਕ ਮੁਖੌਟਾ ਪਾਇਆ ਹੁੰਦਾ।
ਨਹੀਂ, ਇਹ ਗੱਲ ਸਹੀ ਆ। ਕਈਆਂ ਲੋਕਾਂ ਨੂੰ ਜਦੋਂ ਕੰਮ ਨਹੀਂ ਮਿਲਦਾ, ਉਹ ਵਾਕਿਆ ਹੀ ਡਿਪਰੈਸ਼ਨ 'ਚ ਚਲ ਜਾਂਦੇ ਆ। ਡਿਪਰੈਸ਼ਨ 'ਚ ਜਾਣ ਨਾਲ ਫਿਰ ਤੁਸੀਂ ਅਕਸਰ ਵੇਖਿਆ ਹੋਣਾ ਕਿ ਉਹਨੇ ਆਤਮ ਹੱਤਿਆ ਕਰ ਲਈ, ਉਹਨੇ ਉਹ ਕਰ ਲਿਆ, ਉਹਦੇ ਵਿੱਚ ਕੀ ਆ, ਕੋਈ ਨਸ਼ਿਆਂ 'ਚ ਚਲ ਜਾਂਦੇ ਆ, ਡਰੱਗਸ ਲੈਣਾ ਸ਼ੁਰੂ ਕਰ ਦਿੰਦੇ ਆ। ਥੋੜ੍ਹਾ ਜਿਹਾ ਜਦੋਂ ਕੰਮ ਨਹੀਂ ਮਿਲਦਾ ਇਹਨਾਂ ਨੂੰ, ਐਕਟਰਸ ਨੂੰ, ਉਹ ਡਿਪਰੈਸ਼ਨ 'ਚ ਵਾਕਿਆ ਹੀ ਚਲ ਜਾਂਦੇ ਆ। ਬਹੁਤ ਜ਼ਿਆਦੀਆਂ ਉੱਥੇ ਮੈਂ ਮਿਸਾਲਾਂ ਦੇ ਸਕਦਾ ਤੁਹਾਨੂੰ ਕਿ ਜਿਹੜੇ ਐਕਟਰ ਸੀ ਉਹ ਡਿਪਰੈਸ਼ਨ 'ਚ ਚਲ ਗਏ ਤੇ ਕਈ ਜਿਹੜੇ ਆ ਕਿ 2-2 3-3 ਸਾਲ ਬਾਅਦ ਡਿਪਰੈਸ਼ਨ ਤੋਂ ਬਾਹਰ ਆਏ, ਫਿਰ ਉਹਨਾਂ ਨੇ ਕੰਮ ਸ਼ੁਰੂ ਕੀਤਾ।
ਪਰ ਸ਼ਹਿਨਾਜ਼ ਦਾ ਸੁਭਾਅ ਜਿਹੜਾ ਕਿੱਥੇ ਗਿਆ? ਕਿਉਂਕਿ ਉਹ ਜਦੋਂ ਸ਼ੋਅ ਦੇ ਵਿੱਚ ਹੁੰਦੇ ਸੀਗੇ, ਇਦਾਂ ਦੇਖਿਆ ਕੋਈ ਜਦੋਂ ਸਵਾਲ ਜਵਾਬ ਕਰਦਾ ਸੀਗਾ ਕੋਈ, ਉਹਨਾਂ ਨੇ ਨੈਚੁਰਲੀ ਜਵਾਬ ਦੇ ਦੇਣਾ, ਗੁੱਸੇ ਵੀ ਆ ਜਾਂਦੇ ਹੁੰਦੇ ਸੀਗੇ ਕਿ ਮੈਂ ਕਹਿਣਾ ਮੈਂ ਪੰਜਾਬ ਦੀ ਜੱਟੀ ਹਾਂ, ਮੈਂ ਸ਼ੇਰਨੀ ਹਾਂ। ਸੁਭਾਅ ਕਿਹਦੇ ਤੇ ਗਿਆ? ਉਹ ਮਦਰ ਤੇ ਗਏ ਨੇ, ਤੁਹਾਡੇ ਤੇ ਗਏ ਨੇ, ਜਿਹੜਾ ਇੰਨਾ ਉਹਨਾਂ ਦਾ ਕਹੀਏ ਮਤਲਬ ਅੜੀਅਲ ਸੁਭਾਅ ਇੱਕ ਤਰੀਕੇ ਦਾ?
ਨਹੀਂ, ਉਹਦਾ ਸੁਭਾਅ ਮੇਰੇ ਤੇ ਹੀ ਹੈ ਤੇ ਲੇਕਿਨ ਉਹ ਜਿਸ ਤਰ੍ਹਾਂ ਪਹਿਲਾਂ ਸੀ ਉਹਦਾ ਸੁਭਾਅ, ਹੁਣ ਵੀ ਉਸ ਤਰ੍ਹਾਂ ਹੀ ਹੈ। ਸੁਭਾਅ ਵਜੋਂ ਨਹੀਂ ਕੋਈ ਫਰਕ ਪਿਆ, ਲੇਕਿਨ ਉਹਨੇ ਆਪਣਾ ਲਾਈਫ ਸਟਾਈਲ ਚੇਂਜ ਕਰ ਲਿਆ, ਥੋੜ੍ਹਾ ਜਿਹਾ ਆਪਣੇ ਆਪ ਨੂੰ ਮੈਚੁਰ ਕਰ ਲਿਆ। ਪਹਿਲਾਂ ਉਹ 'ਚ ਬਚਪਨਾ ਸੀ, ਲੇਕਿਨ ਹੁਣ ਉਹਨੇ ਆਪਣੇ ਆਪ ਨੂੰ ਇੰਨਾ ਕੁ ਮੈਚੁਰ ਕਰ ਲਿਆ ਕਿ ਹੁਣ ਜੋ ਵੀ ਅਗਰ ਕੋਈ ਗੱਲ ਵੀ ਕਰਦੀ ਆ ਤੇ ਸੋਚ ਸਮਝ ਕੇ ਕਰਦੀ ਆ, ਅਗਰ ਕੋਈ ਪ੍ਰੋਜੈਕਟ ਵੀ ਚੁਣਦੀ ਆ ਤੇ ਸੋਚ ਸਮਝ ਕੇ ਚੁਣਦੀ ਆ।
ਹੁਣ ਆ ਰਹੇ ਨੇ ਅਗਲੇ ਪ੍ਰੋਜੈਕਟਸ ਵੀ ਕਾਫੀ ਆ ਰਹੇ ਨੇ।
ਹਾਂ, ਪ੍ਰੋਜੈਕਟ ਵੀ ਕਾਫੀ ਆ ਰਹੇ ਆ, ਅਗਲੇ ਮਹੀਨੇ ਪੰਜਾਬ ਵੀ ਆ ਰਹੀ ਆ।
ਅੱਛਾ, ਪੰਜਾਬ ਆ ਰਹੇ ਨੇ।
ਬਿਲਕੁਲ।
ਫਿਰ ਲੋਕ ਸਵਾਗਤ ਕਰਨਗੇ ਵੱਡੇ ਤੋਂ।
ਹਰ ਸਾਲ ਦੋ ਵਾਰੀ ਵਿਜ਼ਿਟ ਹੁੰਦਾ ਉਹਦਾ ਘਰ ਪੰਜਾਬ ਦੇ ਵਿੱਚ।
ਪਿਛਲੇ ਸਾਲ ਵੀ ਦੋ ਵਾਰੀ ਵਿਜ਼ਿਟ ਕੀਤਾ ਸੀ।
ਦਿਲ ਕਿੱਥੇ ਲੱਗਦਾ ਹੈ, ਬੰਬੇ ਦੀ ਇੰਡਸਟਰੀ ਦੇ ਵਿੱਚ ਜਿੱਥੇ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ, ਕਿ ਆਪਣੇ ਪੰਜਾਬ ਦੀ ਮਿੱਟੀ 'ਚ ਆ ਕੇ ਵੱਖਰਾ ਸਕੂਨ ਮਿਲਦਾ?
ਨਹੀਂ, ਇਸ ਤਰ੍ਹਾਂ ਹੁੰਦਾ, ਦੇਖੋ ਆਪਾਂ ਕਿਤੇ ਵੀ ਰਹਿੰਦੇ ਆ, ਬੰਬੇ ਰਹਿੰਦੇ ਆ ਜਾਂ ਕਿਤੇ ਵੀ ਰਹਿੰਦੇ ਆ, ਲੇਕਿਨ ਜਿਹੜਾ ਆਪਣਾ ਇੱਕ ਪਿਆਰ ਹੁੰਦਾ, ਜਿੱਥੇ ਆਪਾਂ ਜੰਮੇ ਪਲੇ ਆ, ਜਿੱਥੇ ਸ਼ੁਰੂ ਤੋਂ ਰਹੇ ਆ, ਦਿਲ ਤੇ ਉੱਥੇ ਆ ਕੇ ਲੱਗਦਾ, ਪੰਜਾਬ ਦੇ ਵਿੱਚ ਹੀ ਦਿਲ ਲੱਗਦਾ, ਘਰੇ ਆ ਕੇ ਦਿਲ ਲੱਗਦਾ। ਲੇਕਿਨ ਮੈਂ ਇਹ ਵੀ ਗੱਲ ਵੇਖੀ ਆ ਕਿ ਜਦੋਂ ਉਹ ਪੰਜਾਬ ਆਉਂਦੀ ਆ, ਭਾਵੇਂ ਨਹੀਂ ਕਿਸੇ ਨੂੰ ਦੱਸ ਕੇ ਆਉਂਦੇ, ਲੇਕਿਨ ਲੋਕਾਂ ਨੂੰ ਪਤਾ ਲੱਗ ਹੀ ਜਾਂਦਾ ਕਿ ਉਹ ਪੰਜਾਬ ਦੇ ਵਿੱਚ ਆਈ ਆ। ਉਹ ਇਸ ਤਰ੍ਹਾਂ ਬੈਠੀ ਹੁੰਦੀ ਆ ਕਿ ਜਿਵੇਂ ਡੇਰੇ ਵਾਲੇ ਬਾਬਾ ਜੀ ਨੇ ਲੰਘਣਾ ਹੋਵੇ ਤੇ ਸੰਗਤ ਬੈਠੀ ਹੁੰਦੀ ਹੈ ਨਾ ਆਪਣੇ ਸੜਕਾਂ ਦੇ ਉੱਤੇ, ਉਸ ਤਰ੍ਹਾਂ ਲੋਕ ਬੈਠੇ ਹੁੰਦੇ ਆ ਉਹਨੂੰ ਵੇਖਣ ਵਾਸਤੇ।
ਲੋਕ ਪਿਆਰ ਕਰਦੇ ਜੈਨੂਅਨਲੀ।
ਹਾਂ, ਪਿਆਰ
ਮੈਂ ਅੱਜ ਤੱਕ ਬਹੁਤ ਘੱਟ ਹੀ ਕਮੈਂਟਸ ਦੇਖੇ ਆ ਸ਼ਹਿਨਾਜ਼ ਦੇ ਖਿਲਾਫ ਨੈਗੇਟਿਵ ਹੋਣ। ਲੋਕ ਜ਼ਿਆਦਾਤਰ ਪੋਜ਼ਿਟਿਵ ਹੁੰਦੇ ਆ, ਲੋਕ ਇੰਜੋਏ ਕਰਦੇ ਆ ਜੋ ਵੀ ਉਹ ਕਰਦੇ ਹਨ, ਜੋ ਉਹਨਾਂ ਦੀਆਂ ਅਦਾਵਾਂ ਨੇ, ਜੋ ਉਹਨਾਂ ਦਾ ਮਤਲਬ ਗਾਣਿਆਂ ਦੇ ਵਿੱਚ ਬਿਹੇਵੀਅਰ ਆ, ਫਿਲਮਾਂ ਦੇ ਵਿੱਚ ਬਿਹੇਵੀਅਰ ਆ। ਹੁਣ ਵੱਡੇ ਵੱਡੇ ਸ਼ੋਜ਼ ਦੇ ਵਿੱਚ ਹੋ ਆਏ ਨੇ, ਕਪਿਲ ਸ਼ਰਮਾ ਦੇ ਸ਼ੋਅ 'ਚ ਹੋ ਕੇ ਆਏ ਸੀਗੇ ਪਿੱਛੇ ਜੇ। ਇੰਡਸਟਰੀ ਦੇ ਵਿੱਚ ਹੁਣ ਬਹੁਤ ਵੱਡੇ ਵੱਡੇ ਡਾਇਰੈਕਟਰਾਂ ਨਾਲ ਇੰਡਸਟਰੀ ਦੇ ਵਿੱਚ ਬੈਠਣਾ ਉੱਠਣਾ, ਹੁਣ ਸੁਭਾਅ ਦਾ ਜਿਹੜਾ ਫਰਕ ਵੀ ਹੈਗਾ, ਲੋਕ ਦਿਲੋਂ ਪਸੰਦ ਕਰਦੇ ਆ।
ਬਿਲਕੁਲ। ਉਹਦਾ ਦੇਖੋ ਹੁਣ ਤੇ ਉਹ ਇਸ ਤਰ੍ਹਾਂ ਦਾ ਉਹਦਾ ਵਾ ਕਿ ਹਰ ਇੱਕ ਆਰਟਿਸਟ ਨਾਲ, ਹਰ ਇੱਕ ਐਕਟਰ ਨਾਲ ਉਹ ਜਾਣਦੀ ਆ ਉਹਨਾਂ ਨੂੰ, ਬਹਿਣਾ ਖਲੋਣਾ ਉਹਦਾ, ਉਹਨਾਂ ਦੇ ਬਰਥਡੇ ਵਗੈਰਾ ਜਾਂ ਕੋਈ ਪਾਰਟੀ ਹੁੰਦੀ ਆ ਉੱਥੇ ਵੀ ਜਾਂਦੀ ਆ, ਸੱਦਦੇ ਵੀ ਆ ਉਹਨੂੰ, ਤੇ ਕਾਫੀ ਉਹਦੀ ਵਧੀਆ ਜਾਣ ਪਛਾਣ ਬਣੀ ਹੋਈ ਹੈ।
ਤੁਹਾਡਾ ਵੀ ਕਾਫੀ ਪਹਿਲਾਂ ਦਾ ਨਾਮ ਬਣਿਆ ਹੋਇਆ, ਤੁਸੀਂ ਉਹੋ ਜਿਹੇ ਲੋਕਾਂ ਨਾਲ ਵਿਚਰਦੇ ਹੋ, ਭਾਵੇਂ ਸਿਆਸਤ ਹੈ, ਚਾਹੇ ਉਹ ਕਿਸੇ ਜਥੇਬੰਦੀਆਂ ਨਾਲ ਜੁੜੇ ਹੋ। ਜਦੋਂ ਇੱਕ ਸਮਾਂ ਅਜਿਹਾ ਆਇਆ ਕਿ ਸ਼ਹਿਨਾਜ਼ ਦੀ ਪਪੂਲੈਰਿਟੀ ਇੰਨੀ ਵੱਧ ਗਈ, ਲੋਕ ਕਹਿਣਾ ਸ਼ੁਰੂ ਹੋ ਗਏ ਸ਼ਹਿਨਾਜ਼ ਦੇ ਪਾਪਾ, ਇੱਕ ਟਾਈਮ ਤੇ ਕਹਿੰਦੇ ਹੋਣਗੇ ਕਿ ਸੰਤੋਖ ਭਾਜੀ ਦੀ ਡਾਟਰ ਹੈ। ਹੁਣ ਉਹਨਾਂ ਦੇ ਨਾਮ ਦੇ ਨਾਲ ਤੁਹਾਨੂੰ ਜਾਣਿਆ ਜਾਂਦਾ, ਤੇ ਕਿੰਨਾ ਕੁ ਮਤਲਬ ਮਾਣ ਮਹਿਸੂਸ ਹੁੰਦਾ, ਕਿ ਉਦੋਂ ਮਹਿਸੂਸ ਕੀ ਕਰਦੇ ਹੋ?
ਹਾਂ, ਪਹਿਲਾਂ ਆਪਣਾ ਨਾਂ ਸੀ, ਕੁਛ ਲੋਕ ਮੈਨੂੰ ਸੁੱਖ ਪ੍ਰਧਾਨ ਦੇ ਨਾਂ ਤੋਂ ਜਾਣਦੇ ਸੀ, ਕਾਫੀ ਮੇਰਾ ਨਾਂ ਸੀ ਹਲਕੇ ਦੇ ਵਿੱਚ। ਲੇਕਿਨ ਹੁਣ ਕਿਤੇ ਵੀ ਮੈਂ ਜਾਂਦਾ ਵਾਂ ਤੇ ਇਹੀ ਗੱਲ ਹੁੰਦੀ ਹੈ ਕਿ ਉਹ ਸ਼ਹਿਨਾਜ਼ ਦਾ ਫਾਦਰ ਆ, ਬੱਚੇ ਦੇ ਨਾਂ ਤੋਂ ਲੋਕ ਜਾਣਦੇ ਆ, ਸ਼ਹਿਬਾਜ਼ ਸ਼ਹਿਨਾਜ਼ ਦਾ।
ਖੁਸ਼ੀ ਮਹਿਸੂਸ ਕਰਦੇ ਹੋ ਉਦੋਂ?
ਆ ਬਿਲਕੁਲ ਹੁੰਦਾ ਹੀ ਆ, ਪ੍ਰਾਊਡ ਫੀਲ ਹੁੰਦਾ, ਕਿਉਂਕਿ ਇਸ ਲੈਵਲ 'ਤੇ ਪਹੁੰਚਣਾ ਜਿਹੜਾ ਨਾ ਬਹੁਤ ਵੱਡੀ ਗੱਲ ਆ। ਇਸ ਲੈਵਲ 'ਤੇ ਕੋਈ ਕੋਈ ਪਹੁੰਚਦਾ। ਦੇਖੋ ਬੜੇ ਲੋਕ ਗਏ ਆ ਇੱਥੋਂ, ਹੋਰ ਵੀ ਪੰਜਾਬ ਦੇ ਦੋ ਤਿੰਨ ਗਏ ਸੀ ਆਰਟਿਸਟ, ਮੈਂ ਨਾਂ ਨਹੀਂ ਲੈਂਦਾ ਉਹਨਾਂ ਦਾ, ਉਹ ਗਏ ਸੀ ਲੇਕਿਨ ਉੱਥੇ ਮਹੀਨਾ ਮਹੀਨਾ ਨਹੀਂ ਟਿਕ ਸਕੇ, 10-10 ਦਿਨ ਮਸਾਂ ਹੀ ਲੋਕੀ ਉੱਥੇ ਜਾ ਕੇ ਟਿਕਦੇ ਆ। ਕਿ ਇੱਕ ਲਾਸਟ ਸਮੇਂ ਤੱਕ ਰਹਿਣਾ। ਹਾਲਾਂਕਿ ਤੁਹਾਨੂੰ ਯਾਦ ਹੋਣਾ ਕਿ ਬਿਗ ਬੌਸ 13 ਜਿਹੜਾ ਕਿ ਉਹ ਕੁਛ ਸਮੇਂ ਲਈ ਜਿਹੜਾ ਉਹ ਵਧਾਇਆ ਵੀ ਗਿਆ ਸੀ, ਉਹਦਾ ਟਾਈਮ ਪੀਰੀਅਡ ਵੀ ਵਧਾਇਆ ਗਿਆ ਸੀ।
ਹੂੰ, ਬਿਲਕੁਲ ਵਧਾਇਆ ਗਿਆ ਸੀ। ਹਾਈਐਸਟ ਟੀਆਰਪੀ ਅੱਜ ਤੱਕ ਰਿਕਾਰਡ ਰਿਹਾ ਉਹਨਾਂ ਦਾ।
ਹਾਂ, ਰਿਕਾਰਡ ਹੈ ਤੇ ਰਿਕਾਰਡ ਅਜੇ ਤੱਕ ਟੁੱਟਾ ਨਹੀਂ।
ਹੂੰ।
ਦੇਖੋ ਉਸ ਸਮਾਂ ਉਹ ਸੀ ਕਿ ਬਿਗ ਬੌਸ 13 ਜਿਹੜਾ ਵਾ ਉਹ ਪਿੰਡਾਂ ਦੇ ਵਿੱਚ ਲੋਕਾਂ ਨੇ ਵੇਖਿਆ, ਜਿਨ੍ਹਾਂ ਨੂੰ ਬਿਗ ਬੌਸ ਦਾ ਪਤਾ ਵੀ ਨਹੀਂ ਸੀ ਕਿ ਕੀ ਆ ਤੇ ਕਿਹੜਾ ਸ਼ੋਅ ਆ ਤੇ ਕੀ ਆ।
ਪਤਾ ਹੀ ਨਹੀਂ ਸੀ। ਮੈਂ ਨਿੱਜੀ ਤੌਰ ਤੇ ਅੱਜ ਤੱਕ ਇੱਕੋ ਸੀਜ਼ਨ ਦੇਖਿਆ ਤੇ ਉਹੀ ਦੇਖਿਆ, ਉਸ ਤੋਂ ਬਾਅਦ ਦੇਖਣ ਨੂੰ ਦਿਲ ਵੀ ਨਹੀਂ ਕੀਤਾ।
ਹਾਂ, ਮੇਰਾ ਵੀ ਇਸ ਤਰ੍ਹਾਂ ਹੀ ਆ, ਮੈਂ ਉਸ ਤੋਂ ਬਾਅਦ ਕਦੀ ਬਿਗ ਬੌਸ ਨਹੀਂ ਵੇਖਿਆ, ਮੈਨੂੰ ਵੀ ਨਹੀਂ ਸੀ ਹਾਂ, ਅਸੀਂ ਸ਼ਹਿਨਾਜ਼ ਦੇ ਨਾਲ ਜਦੋਂ ਥੋੜ੍ਹਾ ਜਿਹਾ ਲੇਕ ਸਕੂਲ ਕਾਲਜ ਪੜ੍ਹਦੀ ਸੀ, ਉਦੋਂ ਅਸੀਂ ਬਿਗ ਬੌਸ ਵੇਖਦੇ ਰਹੇ ਹਾਂ ਤੇ ਦੋ ਤਿੰਨ ਸੀਜ਼ਨ ਅਸੀਂ ਇਕੱਠਿਆਂ ਵੇਖੇ ਆ, ਰਾਤ ਨੂੰ ਬਹਿਣਾ ਵੇਖਣਾ।
ਅੱਛਾ।
ਉਹ ਵੀ ਮੈਂ ਇਹਨਾਂ ਕਰਕੇ ਵੇਖਦਾ ਹੁੰਦਾ ਕਿ ਸ਼ਹਿਨਾਜ਼ ਵੇਖਦੀ ਹੁੰਦੀ ਸੀ, ਉਹਨੂੰ ਇੰਟਰਸਟ ਬਹੁਤ ਹੁੰਦਾ ਸੀ ਇਹ ਗੱਲ ਦਾ।
ਅੱਛਾ ਜੀ।
ਤੇ ਲੇਕਿਨ ਉਸ ਤੋਂ ਬਾਅਦ 2000 ਜਦੋਂ ਹੁਣ ਸੀਜ਼ਨ ਗਿਆ ਬਿਗ ਬੌਸ 13, ਉਸ ਤੋਂ ਬਾਅਦ ਨਹੀਂ ਫਿਰ ਵੇਖਿਆ, ਨਾ ਹੀ ਵੇਖਣ ਨੂੰ, ਉਹ ਮਜ਼ਾ ਨਹੀਂ ਆਉਂਦਾ।
ਹੂੰ। ਉਹ ਜੋ ਉਹਨਾਂ ਨੇ ਕੀਤਾ ਉਹੀ ਮਤਲਬ ਜ਼ਿਆਦਾ ਹਿੱਟ ਹੋ ਗਿਆ ਨਾ।
ਹਾਂ, ਬੜੀ ਵੱਡੀ ਗੱਲ ਹੈ ਕਿ ਲਾਸਟ ਤੱਕ ਸ਼ੋਅ ਨੂੰ ਅੱਗੇ ਵੀ ਵਧਾਇਆ ਗਿਆ ਕਾਫੀ ਟਾਈਮ ਲਈ ਉਹਦੀ TRP ਵੇਖ ਕੇ, ਲੇਕਿਨ ਐਂਡ ਤੱਕ ਰਹਿਣਾ ਬੜੀ ਵੱਡੀ ਗੱਲ। ਹਾਲੇ ਲੋਕ ਚਾਹੁੰਦੇ ਸੀ, ਪਿੰਡਾਂ ਦੇ ਲੋਕ, ਪੰਜਾਬ ਦੇ ਲੋਕ ਵੀ ਚਾਹੁੰਦੇ ਸੀ ਕਿ ਬਾਹਰ ਜਿਹੜੇ, ਅੱਛਾ ਆਪਣੇ ਇੰਡੀਆ ਦੇ ਵਿੱਚ ਤੇ ਲੋਕਾਂ ਨੇ ਬਿਗ ਬੌਸ 13 ਵੇਖਿਆ ਹੀ ਵੇਖਿਆ, ਬਾਹਰਲੇ ਮੁਲਕਾਂ 'ਚ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ।
ਹੂੰ ਬਹੁਤ ਜ਼ਿਆਦਾ ਦੇਖਿਆ ਲੋਕਾਂ ਨੇ।
ਜਦੋਂ ਇਹ ਸ਼ੋਅ ਆਉਂਦਾ ਹੁੰਦਾ ਸੀ ਵੀਕਐਂਡ 'ਤੇ ਖਾਸ ਕਰ, ਉੱਥੇ ਮੇਰੇ ਸੁਣਨ 'ਚ ਆਇਆ ਕਿ ਲੋਕ ਮੈਨੂੰ ਦੱਸਦੇ ਸੀ ਕਿ ਇੰਗਲੈਂਡ, ਕੈਨੇਡਾ, ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਜਿੱਦਾਂ ਲੋਕੀ ਉੱਥੇ ਫੁੱਟਬਾਲ ਦਾ ਮੈਚ ਵੇਖਦੇ ਆ ਨਾ ਵੱਡੀਆਂ ਸਕਰੀਨਾਂ ਲਾ ਕੇ, ਇੱਦਾਂ ਉਹਨਾਂ ਦਾ ਸ਼ੋਅ ਵੇਖਿਆ ਜਾਂਦਾ ਸੀ।
ਹੂੰ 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 ਅੱਛਾ ਜੀ, ਕਿਆ ਬਾਤ ਹੈ।
ਰੈਸਟੋਰੈਂਟਾਂ 'ਚ, ਬਾਰਾਂ 'ਚ ਇਸ ਤਰ੍ਹਾਂ ਦੇਖਿਆ ਜਾਂਦਾ ਸੀ ਵੱਡੀਆਂ ਸਕਰੀਨਾਂ ਲਾ ਕੇ।
ਹੂੰ ਜੇਕਰ ਆਪਾਂ ਕਹੀਏ ਕਿ ਬਿਗ ਬੌਸ ਨੂੰ ਇੱਕ ਪਹਿਚਾਣ ਪਹਿਲਾਂ ਵੀ ਸੀਗੀ, ਲੇਕਿਨ ਇੱਕ ਨਵੀਂ ਪਹਿਚਾਣ ਜਾਂ ਬਹੁਤ ਵੱਡੇ ਪੱਧਰ ਤੇ ਲੈ ਕੇ ਜਾਣ ਦੇ ਵਿੱਚ ਇਹ ਜਿਹੜੀ ਸਿੱਧ ਨਾਜ਼ ਦੀ ਜੋੜੀ ਸੀਗੀ, ਇਹਦਾ ਬਹੁਤ ਵੱਡਾ ਹੱਥ ਰਿਹਾ।
ਹਾਂ, ਦੇਖੋ, ਅਗਰ ਬਿਗ ਬੌਸ 13 ਦੇ ਵਿੱਚ ਕੋਈ ਅਹਿਮ ਰੋਲ ਅਦਾ ਕੀਤਾ ਤੇ ਇਹਨਾਂ ਦੋਵਾਂ ਨੇ ਕੀਤਾ, ਸਿਧਾਰਥ ਸ਼ੁਕਲਾ ਐਂਡ ਸ਼ਹਿਨਾਜ਼ ਗਿੱਲ ਨੇ।